ਚੰਡੀ ਦੀਵਾਰ ਇਤਿ ਓਨਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗੋਤੀ ਜੀ ਸਹਾਈ ਵਾਰ ਸ੍ਰੀ ਭਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗੋਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM ਦਾਸ ਹੋਈ ਸਹਾਈ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਰੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੈ ਕਰਨੋਂ ਨ ਦਿਆਵੇ ਧਾਈ ਸਭ ਥਾਈ ਹੋਏ ਸੁਹਾਏ ਪੌੜੀ ਖੰਡਾ ਪ੍ਰਥਮ ਨਾਇ ਕਹਿ ਜਿਨ ਸਭ ਸੈਸਾਰੂ ਪਾਇਆ ਬ੍ਰਹਮਾ ਵਿਸ਼ਨ ਮਹੇਸਾਜ ਕੁਦਰਤ ਦਾ ਖੇਲ ਬਣਾਇਆ ਸਿੰਧ ਪਰਬਤ ਮੇਦਨੀ ਬਿੰਥਮ ਮੰਗ ਕਰਨ ਰਹਾਇਆ ਸਿਰ ਜੇ ਦਾਨੂ ਦੇਵ ਤੇ ਤਿਨ ਅੰਦਰ ਬਾਦ ਰਚਾਇਆ ਤੈਂ ਹੀ ਦੁਰਗਾ ਸਾਜਕੈ ਦੇਤਾਂ ਦਾ ਨਾਸ ਕਰਾਇਆ ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਰਾਵਣ ਕਾਇਆ ਤੈਥੋਂ ਹੀ ਬਲ ਕ੍ਰਿਸ਼ਨ ਲੈ કંਸ ਕੇਸੀ ਪਕੜ ਘਰਾਇਆ ਵੱਡੇ ਵੱਡੇ ਮਨ ਦੇਵਤੇ ਕਈ ਜੁਗਤ ਨਹੀਂ ਤਨਤਾਇਆ ਕਿਨੇ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ ਨੱਚੀ ਕਲ ਸਰੋਸਰੀ ਕਲ ਨਾਰਦ ਡੋ ਰੁਵਾਇਆ ਅਪਮਾਨ ਉਤਾਰਨ ਦੇਵਤਿਆਂ ਮਹਿਕਾ ਸੁਰਸੰਭੂ ਪਾਇਆ ਜੀਤ ਲੇ ਤਿੰਨ ਜੀਵ ਤੇ ਤਿਹ ਲੋਕੀ ਰਾਜ ਕਮਾਇਆ ਵੱਡਾ ਬੀਰ ਖਾਇ ਕੈ ਸਿਰ ਉੱਪਰ ਛਤਰ ਫਿਰਾਇਆ ਦਿੱਤਾ ਇੰਦਰ ਨਕਾਲ ਕੇ ਤਿੰਨ ਗਿਰ ਕੈ ਲਾਸਤਰ ਆਇਆ ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪੌੜੀ ਇੱਕ ਦਿਹਾੜੇ ਆਈ ਨਾਵਣ ਦੁਰਗਾ ਸਾਹ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸੀਨ ਲਈ ਠੁਕਰਾਈ ਸਾਤੇ ਦਾਨਵੀ ਲੋਕੀ ਤਿਹ ਫਰਾਈ ਦੋਹੀ ਆਪਣੀ ਬੈਠੇ ਵਾਹਿ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਪਜਾਈ ਸਭ ਨਰਾਕਸਾਂ ਕਿਨੇ ਨਾ ਜਿੱਤਿਆ ਜਾਈ ਮੈਂ ਖੇਦਤ ਨੂੰ ਤੇਰੀ ਸ਼ਾਂਤ ਕਾਈ ਦੇਵੀ ਦੁਰਗਾ ਸਾਹ ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ ਓਹੀ ਸ਼ਿਵ ਬੁਲਾਇਆ ਰਾਖਸ ਪਖਣਾ ਚਿੰਤਾ ਕਰੋ ਨੰਕਾਈ ਦੇਵਾਂ ਨੂੰ ਆਖਿਆ ਰੋਹੀ ਮਹਾਮਾਈ ਰਾਖਸ ਮਾਰਨੇ ਦੁਹਰਾ ਰਾਖਸਾਏ ਰੋਹਲੇ ਖੇਤ ਪਿੜਨ ਕਹਿ ਚਾਏ ਲਸਕੰਤੇ ਗਾਂ ਵਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ ਦੁਹਾ ਕੁੰਧਾਰਾ ਮੋ ਜੜੇ ਢੋਲ ਸੰਖ ਨਗਾਰੇ ਵੱਜੇ ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸਹੇ ਜੁੱਧਨੋ ਇੱਕ ਜਾਤ ਨਾ ਜਾਣਨ ਭੱਜੇ ਖੇਤ ਅੰਦਰ ਜੋ ਦੇ ਗੱਜੇ ਪੌੜੀ ਜੰਗ ਮਸਾਫਾ ਵੱਜਿਆ ਰਣਕੁਰੇ ਨਗਾਰੇ ਚਾਵਲੇ ਝੂਲਨ ਨੇ ਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਟੋਲ ਨਗਾਰੇ ਪੌਣ ਦੇ ਉਕਨ ਜਾਨ ਜਟਾਵਲੇ ਦੁਰਗਾ ਦਾ ਨੋਰਨ ਰੰਗ ਰਹੀ ਖੇਤ ਵਜਨ ਆਦ ਪਿਹਾਵਲੇ ਬੀਰ ਪ੍ਰੋਤੇ ਬਰਸ਼ੀਏ ਜੰਡਾਲ ਚਮਟਿਆਵਲੇ ਇੱਕ ਵੱਡੇ ਤੇਗੀ ਤਰਫੀਆਂ ਨ ਮਦ ਪੀਤੇ ਲੋਟਨ ਬਾਵਲੇ ਇੱਕ ਚੁਣ ਛਣ ਝਾੜੋ ਕੱਡੀਆਂ ਨ ਰਿਤ ਵਿੱਚੋਂ ਸੋਹਨਾ ਡਾਵਲੇ ਗਦਾ ਤ੍ਰਸੂਲਾ ਬਰਸ਼ੀਆਂ تیر ਵਗਨ ਖਰਿਓ ਤਾਵਲੇ ਜੰਡਸੇ ਭੁੰਗ ਮਸਾਵਲੇ ਮਰ ਜਾਵਨ ਬੀਰ ਹਾਵਲੇ ਪੌੜੀ ਵੇਖਣ ਚੰਡ ਪ੍ਰਚੰਡ ਨੋਰਣ ਕੁਰੇ ਨਗਾਰੇ ਥਾਇ ਰਾਖ ਸੋਲੇ ਚੌਗਰਦੇ ਭਾਰੇ ਹੱਥੀ ਤੇ ਗੱਪ ਪਕੜ ਕੇ ਰਣ ਭਿੜੇ ਕਰਾਰੇ ਕਦੇ ਨ ਨੱਠੇ ਜੁਦ ਤੇਜੋ ਦੇਜੂ ਝਾਰੇ ਦਿਲ ਵਿੱਚ ਰੋਵ ਢਾਏ ਕੈ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨੈ ਬੀਰ ਖੇਤੋ ਉਤਾਰੇ ਮਾਰੇ ਜਾਪਨ ਬਿਜਲੀ ਸਿਰ ਭਾਰ ਮਨਾਰੇ ਪੌੜੀ ਚੋਟ ਪਈ ਦਮਾਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸੀ ਹਿ ਅਨਸਾਰ ਦੀ ਪੇਟ ਮਲੰਦੇ ਲਾਈ ਮੈਖੇ ਦੇਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕਹਿ ਚੋਟੀ ਜਾਨ ਦਿਖਾਈ ਤਾਰੇ ਧੂਮ ਕੇਤ ਪੌੜੀ ਚੋਟਾਂ ਪਵਨ ਨਗਾਰਿਆਣੀਆਂ ਜੁੱਟੀਆਂ ਤੂੰ ਲਈਆਂ ਤਰਵਾਰੀ ਦੇਵਾ ਦਨਵਾ ਵਾਹਨ ਵਾਰੋ ਵਾਰੀ ਸੂਰੇ ਸੰਗਰੇ ਵੱਗੇ ਰੱਥ ਚੁਲਾਰੀ ਜਿਉ ਗੀਰੂ ਬਾਬਰਤਾ ਵੇਖਣ ਬੈਟ ਟਟਾਰੀ ਨਾਰੀ ਰਾਕਸਾਂ ਪਾਈ ਤੂੰ ਸਵਾਰੀ ਦੁਰਗਾ ਦਾਨਵੀ ਪੌੜੀ ਲਖਨਗਾਰੇ ਵਜਨ ਆਮੋ ਸਾਹਮਣੇ ਰਾਖ ਸਰਣੋਂ ਨ ਭਜਨ ਰੋਹੀ ਰੋਹਲੇ ਸਿੰਘਾਂ ਵਾਂਗੂ ਗੱਜਣ ਸੱਬੇ ਸੂਰਮੇ ਤਣ ਤਣ ਕੈ ਬ੍ਰਿਛਡਨ ਦੁਰਗਾ ਸਾਹਮਣੇ ਪੌੜੀ ਕੁਰੇ ਨਗਾਰੇ ਡੋਹਰੇ ਰਣ ਸੰਗਲੀ ਆਲੇ ਢੋੜਲੇ ਪੇਟੇ ਤੂ ਹਰੇ ਸਰਦਾਰ ਜਟਾਲੇ ਉਖਲੀਆਂ ਨਾ ਸਾਜਨਾ ਮੂੰ ਜਪਣ ਆਲੇ ਤਾਏ ਦੇਵੀ ਸਾਹਮਣੇ ਬੀਰ ਮੁਸਲੀ ਆਲੇ ਸੁਰਪਤ ਜਿਹੇ ਲੜ ਹਟੇ ਬੀਰ ਤਲੇ ਨ ਟਾਲੇ ਗੱਜੇ ਦੁਰਗਾ ਘੇਰ ਕੈ ਜਨ ਕਣੀ ਹਰ ਕਾਲੇ ਪੌੜੀ ਚੋਟ ਪਈ ਖਰਚਾ ਮੀਂਦਰਾ ਮੁਕਾਬਲਾ ਘੇਰ ਲਈ ਵਰਿਆ ਮੀਂਦੁਰਗਾ ਆਇ ਕੈ ਰਾਖਸ ਬੜੇ ਅਲਾਮੀ ਭਜ ਨ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਣਤ ਕੁਰੇ ਨਗਾਰੇ ਦਲਾ ਪਿੜੰਦਿਆਂ ਪਾਏ ਮੈਖਲ ਭਾਰੇ ਦੇਵਾਂ ਦਾ ਨਮ ਵਾਹਨ ਫਟ ਕਰਾਰੇ ਰਾਖਸ ਰੋਹ ਲੈ ਜਾਪਨ ਤੇਗੀ ਆਰੇ ਮਿਆਂਨੋਂ ਤੂੰ ਹੀਆ ਜੋ ਦੇ ਵੱਡੇ ਮਨਾਰੇ ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ ਪੱਪਾ ਜਵੇਹਣੇ ਕਦੀ ਨਾਖਨਹਾਰੇ ਧਵਨ ਸਾਹਮਣੇ ਦੁਰਗਾ ਸਭੇ ਸੰਘਾਰੇ ਰਾਖਸ ਖੜਗ ਲੈ ਪੌੜੀ ਉਮਲ ਅਥੇ ਜੋਦੇ ਮਾਰੂ ਵਜਿਆ ਬੱਦਲ ਜਿਉ ਮੈਖਾ ਸੁਰ ਰਣ ਵਿੱਚ ਗੱਜਿਆ ਇੰਦਰ ਜੇ ਹੱਜੋਦਾ ਮੈਥੋਂ ਭੱਜਿਆ ਕਉਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਪੌੜੀ ਵਜੇ ਟੋਲ ਨਗਾਰੇ ਦਲਾ ਮੁਕਾਬਲਾ ਤੀਰ ਫਰੇਰੇ ਬਾਰਿਆਂ ਮੋ ਸਾਹਮਣੇ ਅਗਣਤ ਬੀਰ ਸੰਘਾਰੇ ਲਗਦੀ ਕਹਿ ਬਰੀ ਢ ਕੇ ਜਾਨ ਮਰਾਰੇ ਮਾਰੇ ਬਿਜਦੇ ਖੁੱਲੀ ਵਾਲੀ ਦਾ ਤਿਹਾਰੇ ਸਭੇ ਸੂਰ ਮੇ ਸੁੱਤੇ ਜਾਨ ਝਟਾਰੇ ਭੰਗਾ ਖਾਏ ਕਹਿ ਪੌੜੀ ਦੁਹਾਂ ਕਦਾਰਾ ਮੋਜੜੇ ਨਾਲ ਤੋਸਾ ਪahari ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜਾਰੀ ਮਿਆਂ ਨੂੰ ਖੰਡਾ ਧੂਹਿਆ ਮੈਂ ਆਖਾ ਸੁਰਪਾਰੀ ਉਮਲ ਲੱਥੇ ਸੂਰਮੇ ਮਾਰ ਮੱਚੀ ਕਰਾਰੀ ਚੱਲਣ ਜਾਪਨ ਰਤ ਦੇ ਸਲ ਲੈ ਜੱਟ ਧਾਰੀ ਪੌੜੀ 60 ਪਈ ਜਮਤਾਣੀ ਦਲਾ ਮੁਕਾਬਲਾ ਧੂ ਲਈ ਕਿਰਪਾਣੀ ਦੁਰਗਾ ਮਿਆਂ ਤੇ ਚੰਡੀ ਰਾਖਸ ਖਾਣੀ ਵਾਹੀ ਦੇ ਤਨੂ ਕੋਪਰ ਚੂਰ ਜਵਾਨੀ ਲੱਥੀ ਕਰਗਲੈ ਆਖਰ ਤੁਰਾ ਪਲਾਣੀ ਰੜਕੀ ਧਰਤ ਜਾਏ ਲੈਂਦੀ ਅਗਾ ਸਦਾਣੀ ਸਿੰਘਾਂ ਤੋਲਦਿਆਂ ਕੂਰਮ ਸਰ ਲੈ ਲਾਣੀ ਦੁਸਨ ਮਾਰ ਕੇ ਵੱਡੇ ਗੰਤ ਖਾਣੀ ਮੋਏ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੋਹੂ ਮੇਜ ਦੀ ਚਾਰੇ ਜੋ ਕਹਾਣੀ ਚਲਨ ਤੇਗਦੀ ਵਿਦਨ ਖੇਤ ਫਹਾਣੀ ਮੈਂ ਖਿਦੈਤ ਨੂੰ ਪਿੱਤੀ ਮੈਂ ਖਾਸੁਰ ਦੇਤ ਮਾਰੇ ਦੁਰਗਾ ਆਇਆ 14 ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣਾ ਹੀ ਪਾਣੀ ਦਲੀ ਹੰਕਾਰ ਕੈ ਜਣ ਕਰੀ ਸਮੈ ਪਠਾਣੀ ਸੁਣ ਕੇ ਰਾਗ ਨੂੰ ਰਤ ਦੇ ਹੜਵਾਣੀ ਚੱਲੇ ਬੀਰ ਖੇਤ ਪੀਤਾ ਫੁੱਲੇ ਜਾਣੀ ਘੁੰਮਣ ਸੂਰਮੇ ਹੋਈ ਲੋਕਵਾਨੀ ਦੇ ਵानु ਰਾਜਦੇਸ ਸਰਦੀ ਵਰਦਾਨੀ ਹੋਈ ਜਿੱਤ ਦਿਨ ਸੋਮਨ ਸੁਮਗਮਾਨੀ ਜਨਮੇ ਸੂਰਮੇ ਇੰਦਰ ਦੀ ਰਾਜਧਾਨੀ ਤੱਕੀ ਜਿੱਤਨੀ ਇੰਦਰਪੁਰੀ ਤੇ ਤਾਬਣਾ ਵੜ ਜੋਦੀ ਮਤਪ ਪਕਾਇਆ ਸੰਜ ਪਟੇਲਾ ਪਾਖਰਾ ਪੇੜ ਸੰਦਾ ਸਾਜ ਬਣਾਇਆ ਜੁਮੇ ਕਟਕ ਅਸ਼ੂ ਹਣੀ ਇਸਮਾਨ ਕਰਦੇ ਛਾਇਆ ਰੋਨ ਸੁੰਭ ਸਦਾਇਆ ਪੌੜੀ ਸੁਮਨ ਸੁੰਭ ਅਲਾਇਆ ਵੱਡ ਜੋਦੀ ਸੰਗ ਰਵਾਏ ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਲੇ ਨਚਾਏ cure ਦਮਾਮੇ ਦੋਹਰੇ ਜੰ ਬਾਹਣ ਜੋ ਰੜਾਏ ਜੋਦਾਨੋ ਲੁਜਣਾਏ ਪੌੜੀ ਦਾਨੋ ਦਿਓ ਅਨੰਗੀ ਸੰਗ ਰਚਿਆ ਫੁੱਲ ਖਿੜੇ ਜਣ ਬਾਗੀ ਬਾਣ ਜੋਦਿਆ ਪੁੱਤਾ ਇਲਾ ਕਾਗੀ ਗੋਸਤ ਪਖਿਆ ਉਮਰ ਧਮੜ ਜਾਗੀ ਕੱਤੀ ਸੂਰਿਆਂ ਸੱਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦਿਉ ਪੁਝਾਈ ਮਿਲ ਕੇ ਰਾਖਸੀ ਲੋਕੀ ਦੀ ਫਰਾਹੀ ਦੋਹੀ ਆਪਣੀ ਦੁਰਗਾ ਦੀ ਸ਼ਾਮ ਤਕਾਈ ਦੇਵਾਂ ਡਰਦੇ ਆਂ ਦੀ ਚੰਡ ਚੜਾਈ ਉੱਤੇ ਰਾਖਸਾਂ ਪੌੜੀ ਆਈ ਫੇਰ ਪਵਾਨੀ ਖਬਰੀ ਪਾਈਆ ਦੇਤ ਵੱਡੇ ਅਬਮਾਈ ਹੋਏ ਇੱਕ ਥੇਲੋ ਚੰਤ ਹੰਗਮਾਨੀ ਰਾਏ ਬੁਲਾਇਆ ਵੱਡਾ ਜਗ ਵਿੱਚ ਤੁਹਾਨੂੰ ਆਪ ਕਹਾਇਆ ਝੋਟ ਪਈ ਖਰਜਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੀ ਕਹਿ ਤੂੰ ਮਿਆਂ ਨੂੰ ਖੰਡਾ ਧਾਈ ਸਾਹਮਣੇ ਸੱਬੇ ਵੀਰ ਸੰਘਾਰੇ ਤੁਮਰ ਨੈਣ ਦੇ ਜੱਟ ਲੈ ਕੱਟਿਆਰੇ ਦਰਖਤ ਬਾਡੀਆਂ ਪੌੜੀ 24 ਤੋਂ ਸੁਬਜਾਈ ਤਲਾ ਮਕਾਬਲਾ ਰੋਹੀ ਭਵਾਨੀ ਉੱਤੇ ਰਕਸ ਖੰਬੇ ਦਸਤਨ ਚਾਈ ਸੀਨਸਾਰ ਦੀ ਬਹੁਤਿਆਂ ਦੇ ਤਾਂ ਲਾਈ ਕੀਤੀ ਰੰਗਲੀ ਪਾਈਆਂ ਮਾਰਨ ਪਾਈ ਦੁਰਗਾ ਜਾਣ ਕੇ ਰੋਹੇ ਹੋਏ ਚਲਾਈ ਰਾਖਸਰਾਂਏ ਨੂੰ ਜੰਪਰ ਦੀਆ ਪਠਾਈ ਲੋਚਨ ਤੁਮਨੋ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਪੰਨੇ ਦੇਤ ਪੁਕਾਰੇ ਰਾਜ ਸੁੰਭ ਥੈ ਲੋਚਨ ਤੁਮ ਸੰਘਾਰੇ ਸਨੇ ਸਪਾਈਆਂ ਚੁਣ ਚੁਣ ਜੋਦੇ ਮਾਰੇ ਅੰਦਰ ਖੇਤ ਦੇ ਜਾਪਨ ਅੰਬਰ ਤਾਰੇ ਡਿਕਨ ਸੂਰ ਮੇਂ ਗਿਰੇ ਪਰਬਤ ਭਾਰੇ ਮਾਰੇ ਬ੍ਰਿਜ ਦੇ ਦੇਤਾ ਦੇ ਦਲ ਖਾਰੇ ਦਸਤ ਖਾਏ ਕੇ ਬਚੇ ਸੁਮਾਰੇ ਮਾਰੇ ਰਹਦੇ ਰਾਏ ਥੈ ਪੌੜੀ ਰੋਹੇ ਹੋਏ ਬੁਲਾਏ ਰਾਖਸ ਸੁੰਭਨੇ ਬੈਠੇ ਮਤਾ ਬਕਾਇ ਦੇਵੀ ਲਿਆਵਣੀ ਚੰਡ ਅਰ ਮੁੰਡ ਪਟਾਏ ਬਹੁਤਾ ਕਟਕਦਾ ਜਾਪੇ ਸ ਪਰਛਾਏ ਬਣੀਆਂ ਕੇਜਮਾ ਜੇਤੇ ਰਾਏ ਬੁਲਾਏ ਚੱਲੇ ਜੁੱਧ ਨੂੰ ਜਣ ਜਮ ਪਕੜ ਚਲਾਏ ਸਭੇ ਮਾਰਨੇ ਪੌੜੀ ਢੋਲ ਨਗਾਰੇ ਵਾਜ ਤਲਾ ਮੁਕਾਬਲਾ ਰੋ ਰਹਿਲੇ ਆਏ ਉੱਤੇ ਰਾਖਸਾਂ ਸਭ ਨੀ ਤੁਰੇ ਨਚਾਏ ਵਰਸ਼ੇ ਪਕੜ ਕੇ ਬੋਤੇ ਮਾਰ ਗਰਾਏ ਅੰਦਰ ਖੇਤ ਦੇ ਤੇਰੀ ਸੱਬ ਲਾਏ 부ਠੀ ਦੇਵਤਾ ਤੇਰੀ ਸੰਗ ਬਜਾਏ ਸੰਗ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਤੁਨਖ ਲੈ ਜਿੰਨੀ ਦਸਤੋ ਠਾਏ ਰਹੇ ਨ ਜੀਵ ਦੇ ਚੰਡ ਅਰਮੁੰਡ ਖਪਾਏ ਦੋਨੋਂ ਦੇਵਤਾ ਸੁਮਨ ਸੰਬਰਸਾਏ ਮਾਰੇ ਦੇਤ ਸੁਣ ਜੋਦੇ ਸਭ ਬੁਲਾਏ ਆਪਣੀ ਮਜਲਸੈ ਜਿੰਨੀ ਦੇਪ ਜਾਏ ਇੰਦਰ ਜੇਵ ਹੇ ਤੇ ਹੀ ਮਾਰ ਗਰਾਏ ਪਲ ਵਿੱਚ ਦੇਵਤੇ ਦਸਤੀ ਦਸਤ ਬਜਾਏ ਉਨਾ ਚਿਤ ਕਰ ਫਿਰ ਸਰਵੰਤ ਵੀ ਚਲਾਏ ਬੀੜੇ ਰਾਹ ਦੇ ਸੰਜ ਪਟੈਲਾ ਪਾਏ ਚਿਲਕਤ ਟੋਪੀਆਂ ਲੁੱਜਣ ਨੂੰ ਰੜਾਏ ਰਾਖਸ ਰੋਹਲੇ ਕਿਨੇ ਨਾ ਕਦੇ ਹਟਾਏ ਜੁਦ ਮਚਾਏ ਕੈ ਮਿਲਤੇ ਇਧਾ ਨੂੰ ਆਏ ਹੁਣ ਸੰਗਰ ਵੇਖਣਾ ਪੌੜੀ ਦੈਤੀ ਡੰਡੋ ਪਾਰੀ ਨੇੜੇ ਆਏ ਕੈ ਸਿੰਘ ਕਰੀ ਸਵਾਰੀ ਦੁਰਗਾ ਸੋਰ ਸੁਣ ਖੱਬੇ ਦਸ ਤੋਂ ਪਾਰੀ ਕਦਾ ਫਰਾਏ ਕੈ ਸੈਨਾ ਸਭ ਸੰਘਾਰੀ ਸਰਵੰਤ ਬੀਜ ਦੀ ਜਨਮਦ ਖੈ ਮਦਾਰੀ ਘੂਮਨਸੂਰ ਮੇ ਅਗੰਤ ਪਉ ਪਸਾਰੀ ਰੁਲੇ ਅਹਾੜ ਵਿੱਚ ਜਾਣ ਕਰ ਖੇਲ ਖਿਲਾਰੀ ਸੁੱਤੇ ਫਾਗ ਨੂੰ ਪੌੜੀ ਸਰਣਵਤ ਬੀਜ ਹੰਕਾਰੇ ਰਹੰਦੇ ਸੂਰਮੇ ਜੋ ਦੇ ਵੱਡੇ ਮਰਾਰੇ ਦਿਸਨ ਖੇਤ ਵਿੱਚ ਸਬ ਨੀਂਦਸ ਤੋਂ ਪਾਰੀ ਤੇਗਾ ਧੂਕੈ ਮਾਰੂ ਮਾਰ ਪੁਕਾਰ ਆਏ ਸਾਹਮਣੇ ਸੰਜਾਂ ਤੇ ਠਣਕਾਰੇ ਤੇਗੀ ਉੱबरे ਘਾਟ ਘੜਨ ਠਠਿਆਰੇ ਜਾਨ ਬਜਾਏ ਕੇ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਕੁਮਰ ਬਰਖਸਤਾਣੀ ਰਣ ਵਿੱਚ ਕੱਤਿਓ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਓਠ ਓਠ ਮੰਗਣ ਪਾਣੀ ਕਾਇਲ ਖੂਮ ਦੇ ਏਵਡ ਮਾਰ ਬਹਾਣੀ ਉਤੇ ਰਾਖਸਾਂ ਬਿਜਲ ਜਿਓ ਚਰ ਲਾਣੀ ਉੱਠੀ ਦੇਵਤਾ ਪੌੜੀ ਚੋਬੀ ਤੋਸਤ ਪਾਰੀ ਦਲਾ ਮੁਕਾਬਲਾ ਸਭੋ ਸੈਨਾ ਮਾਰੀ ਪਲਵ ਵਿੱਚ ਦਾਨ ਵੀ ਦੁਰਗਾ ਦਾਨੋ ਮਾਰੇ ਰੋ ਬਢਾਏ ਕੈ ਸਿਰ ਵਿੱਚ ਤੇਗ ਵਗਾਈ ਸਰਉਣ ਵਿਤ ਬੀਜਦੇ ਅਗਣਤ ਦਾਨੋ ਪਾਰੇ ਹੋਏ ਲੋਹੂਆ ਜੋਦੇ ਜੇੜ ਮਰਾਰੇ ਅੰਦਰ ਖੇਤ ਦੇ ਦੁਰਗਾ ਨੋ ਨਲਕਾਰ ਆਏ ਸਾਹਮਣੇ ਦੁਰਗਾ ਸਵੇ ਸੰਗਾਰੇ ਰਾਖਸ ਆਮਦੇ ਰਤੂ ਦੇ ਪਰਣਾਲੇ ਤਿੰਤੇ ਪੁਹੇ ਪਏ ਉੱਠੇ ਕਾਰਣਿਆਰੇ ਰਾਖਸ ਹੜ ਹੜਾਏ ਤਗਾ ਸੰਗਲੀ ਆਲੀ ਸੰਗ ਰਵਾਇਆ ਬਰਸੀ ਬੰਗਲੀ ਆਲੀ ਸੂਰੇ ਸੰਗਰੇ ਪੇੜ ਪਿਆ ਬੀਰਾਲੀ ਦੁਰਗਾ ਦਾਨਵੀ ਮਾਰ ਮੱਚੀ ਮੋਹਰਾਲੀ ਅੰਦਰ ਖੇਦ ਦੇ ਜਨਨਟ ਲੱਥੇ ਛਾਲੀ ਢੋਲ ਵਜਾਏ ਕੈ ਲੋ ਫਾਤੀ ਜਾਲੀ ਲੋਤੀ ਜਮ ਧੜੀ ਕਣ ਵਿੱਚ ਜਿਉ ਚੰਚਾਲੀ ਤੇ ਗਾਂ ਹਸੀਆਂ ਘੁੰਮਣ ਯਾਰ ਸਿਆਲੀ ਬਣਿਆ ਕੇਜਮਾ ਤੱਗਾ ਸੂਲ ਵਜਾਈਆਂ ਦਲਾ ਮੁਕਾਬਲਾ ਤੂੰ ਮਿਆਨੇ ਲਈਆਂ ਜਵਾਨੀ ਸੂਰਮੇ ਸੁਰਣ ਵਿਤ ਬੀਜ ਵਧਾਈਆਂ ਅਗਣਤ ਸੂਰਤਾ ਦੁਰਗਾ ਸੋਹਿਆਂੀਆਂ ਰੋਬ ਢਾਇ ਕੇ ਸਭ ਨੀਆਂ ਅਰਵ ਕਾਈਆਂ ਤੇਗਾ ਧੂਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੇ ਦੇਵੀ ਆਪ ਚਲਾਈਆਂ ਤੱਕ ਤੱਕ ਦਾਨ ਵੀ ਲੋਹੂ ਨਾਲ ਡੁਬਾਈਆਂ ਤੇ ਗਨੰਗੀਆਂ ਸਾਰ ਸੁੱਤੀ ਜਨਨਾਈਆਂ ਮਿਲ ਕੇ ਦੇਵੀਆਂ ਸਬੇ ਮਾਰ ਕਰਾਈਆਂ ਅੰਦਰ ਖੇਤ ਦੇ ਤਿੱਦੋਂ ਫੇਰ ਸਮਾਈਆਂ ਹੋਈਆਂ ਸੂਰਤਾਂ ਪੌੜੀ ਸੂਰੀ ਸੰਘ ਰਚਿਆ ਢੋਲ ਸੰਖ ਨਗਾਰੇ ਵਾਇਕੈ ਚੰਡ ਚਤਾਰੀ ਕਾਲ ਕਾਮਨ ਬਾਲਾ ਰੂਸ ਵਡਾਇਕ ਨਿਕਲੀ ਮੱਥਾ ਫੋੜ ਕੇ ਜਨਫਤ ਇਨਸਾਨ ਬਜਾਏ ਕੈ ਜਾਗ ਸੁ ਜੰਮੀ ਜੁੱਦਨੋ ਜਰਵਾਣਾ ਜਰਮੜਾਇਕ ਰਣ ਵਿੱਚ ਕੇਰਾ ਕੱਤਿਆ ਜਨਸੀ ਤੁਰਿਆ ਗਣਨਾਇਕ ਆਵ ਸੂਲਾ ਹੋਇਆ ਤੂੰ ਲੋਕਾਂ ਤੇ ਖੁਨਸਾਇਕੈ ਰੋਸਦਾ ਚੱਕਰ ਪਾਣ ਕਰ ਨੰਦਗ ਖੜ ਗੋਠਾਏ ਕੈ ਰਕਸ ਬੈਠੇ ਰੋਲੇ ਤੀਰ ਤੇਗੀ ਸੈ ਬਲਾਇਕੈ ਬਹੁਤ ਪਛਾੜੇ ਰਕਸਾਂ ਦਲ ਦੇ ਤੰਦਰ ਜਾਇ ਕੈ ਬੋਕੀ ਸੀ ਪਕੜ ਪਛਾੜਿਆ ਨ ਤਿਰ ਅੰਦਰ ਤੁਮਰ ਚਾਇ ਕੈ ਵੱਡੇ ਵੱਡੇ ਚੁਣਸੂਰ ਮਹਿੰਗੇ ਕੋਟੀ ਦੇ ਚਲਾਇ ਕ ਰਣ ਕਾਲੀ ਗੁੱਸਾ ਖਾਇ ਕੈ ਪੌੜੀ ਦੁਹਾਂ ਕੰਦਾਰਾ ਮੌਜੜੇ ਅਣੀਆਂ ਚੋਈਆਂ ਤੂ ਕਿਰਪਾਨਾਂ ਤਿੱਖੀਆਂ ਨਾ ਲੋਹ ਧੋਈਆਂ ਹੂਰਾ ਸ੍ਰਣਵਤ ਬੀਜਨੋ ਕੱਤ ਖੇਰ ਖਲੋਈਆਂ ਲਾੜਾ ਵੇਖਣ ਲਾੜੀਆਂ ਚੌਗਿਰਦੇ ਹੋਈਆਂ 24 ਤੋਂ ਸਿਪਾਈਆਂ ਦਲਾਂ ਪੜਿੰਦੇ ਆ 10 ਤੀ ਤੂੰ ਨਚਾਈਆਂ ਤੇ ਗੱਤਖੀਆਂ ਸੂਰਿਆਂ ਦੇ ਤਨ ਲਾਈਆਂ ਗੋਸਤ ਗਿੱਦੀਆਂ ਵਿਦਣ ਰਾਤੀਆਂ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹ ਪਖਣਾ ਸੱਬੇ ਮਾਰ ਹਟਾਈਆਂ ਫੌਜਾਂ ਦਾ ਨਵਾ ਪਈ ਦੀ ਕਥਾ ਸੁਣਾਈਆਂ ਰਾਜੇ ਸੁਮਨੋ ਕੋਈ ਨਾ ਪੌਣੇ ਪਾਈਆਂ ਬੁੰਦਾਂ ਰਕਤ ਦੀਆਂ ਕਾਲੀ ਖੇਤ ਕਪਾਈਆਂ ਸੱਬੇ ਸੂਰ ਤਾਂ ਬਹੁਤੀ ਸ੍ਰੀ ਵਹਾਈਆਂ ਕੜੀਆਂ ਕਾਲ ਦੀਆਂ ਜਾਣ ਨਾ ਜਾਏ ਮਾਇਆ ਜੁਜ ਸੂਰ ਮੇ ਸੁੰਭ ਸੁਣੀ ਕਰ ਹਾਲੀ ਸੁਰਣ ਬੀਜਦੀ ਰਣ ਵਿੱਚ ਕਿਨੇ ਨਾ ਝਾਲੀ ਦੁਰਗਾਮ ਦੀ ਬਹੁਤੇ ਵੀਰ ਜਟਲੀ ਉੱਠੇ ਆਖ ਕੇ ਚੋਟਾਂ ਭਾਂਤ ਬਾਲੀ ਜਾਂ ਸੰਜੋਧਨੋਂ ਥਰ ਥਰ ਪਿਰਥੀ ਹਾਲੀ ਦਲਾਂ ਚੜੰਦਿਆ ਨੌ ਜਵੇਂ ਹੈ ਹਾਲੀ ਸੈਦਰਿਆਓ ਵਿੱਚ ਤੂੜੋ ਤਾਹ ਕਾਲੀ ਖੁਰੀ ਤਰੰਗ ਮਾਂ ਜਾਨ ਪੁਕਾਰ ਉਚਾਲੇ ਧਰਤੀ ਇੰਦਰਥੈ ਪੌੜੀ ਆਹਰ ਮਿਲਿਆ ਆਹਰੀਆ ਸੈ ਸੂਰਿਆ ਸਾਜੀ ਚੱਲੇ ਸੋਹੇ ਦੁਰਗ ਸਾਜਣ ਕਾਬੇ ਹਾਜੀ ਤੇਰੀ ਤੇਗੀ ਜੰਮ ਧੜੀ ਰਣਵੰਡੀ ਪਾਜੀ ਇੱਕ ਊਮਨ ਕਾਇਲ ਸੂਰਮੇ ਜਣ ਮਕਤਬ ਕਾਜੀ ਇੱਕ ਬੀਰ ਪਰੋਤੇ ਵਰਸੀਐ ਜਿਉ ਚੁੱਕ ਪਉਣ ਨਿਵਾਜੀ ਇੱਕ ਦੇਵੀ ਸੋਹੇ ਕੁਣਸ ਕੈ ਖੁਣਸਾਇਨਤਾਜੀ ਇੱਕ ਤਾਵਨ ਜਪਨ ਸਾਹਮਣੇ ਜੋ ਭੁਖਿਆਏ ਪਾਜੀ ਕਦੇ ਨਾ ਰੱਜੇ ਜੁਦ ਤੇ ਰਜ ਹੋਏ ਰਾਜੀ ਬੱਜੇ ਸੰਗਲਿਆਲੇ ਸੁੰਦਰ ਡੋਹਰੇ ਖੇਤ ਡਹੇ ਜਟਾਲੇ ਹਾਟਾਂ ਜੋੜ ਕੇ ਨਿਜੇ ਬੰਮਲੀਆਲੇ ਦਿਸਨ ਔੜੇ ਚੱਲੇ ਜਾਂ ਜਟਾਲੇ ਨਾਵਣ ਰਗੰਦ ਨੂੰ ਪੌੜੀ ਦੁਰਗਾ ਤੇ ਦਾਨ ਵੀ ਸੋਲੂ ਹਿਆ ਕੰਗਾ ਵਾਛੜ ਕਤੀ ਸੂਰਿਆਂ ਵਿੱਚ ਖੇਤ ਰੰਗਾ ਤੂ ਕਿਰਪਾਣਾ ਤਖੀਆਂ ਬੜਲਾ ਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਪਿਹੜ ਪਾਇਆ ਨਹੰਗਾ ਕੋੜੀਓੜੜ ਫੋਜਾਇਆ ਮਿਰਚੜੇ ਕੰਧਾਰੀ ਸੜਕ ਮਿਆਂ ਨੋ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਅਹੰਕਾਰੀ ਸਿਰ ਧੜ ਵਹਾੰਗਨ ਲੇ ਫੁੱਲ ਜਿਹੇ ਬਾੜੀ ਜਾਣ ਕਰ ਕੱਟੇ ਬਾੜੀਆਂ ਰੁਖ ਚੰਦਨਿਆਰੀ ਦੋਹਾ ਕਦਾਰਾ ਮੋਜੜੇ ਰਣ ਸੱਟ ਭਈ ਖਰਵਾਰ ਕੋ ਤੱਕ ਤੱਕ ਕੈਬਰ ਦੁਰਗਸਾ ਤੱਕ ਮਾਰੇ ਭਲੇ ਜੁਜਾਰ ਕੋ ਪੈਦਲ ਮਾਰੇ ਹਾਥੀਆਂ ਸੰਗ ਰਥ ਗਰੇ ਸਵਾਰ ਕੋ ਆਹਰ ਮਿਲਿਆ ਆਹਰੀਆਂ ਸਹਿ ਸੂਰਿਆਂ ਸਾਜੀ ਗੁੱਸੇ ਆਈ ਕਾਲਕਾਂ ਹੱਥ ਸਜੇ ਲੈ ਤਰਵਾਰ ਕੋ инду ਪਰੂ ਊਤ ਪਰ ਹਰਨਾਖਸ ਕਈ ਹਜ਼ਾਰ ਕੋ ਜਿਨ ਇੱਕੋ ਰਹੀ ਕੰਦਾਰ ਕੋ ਸਦ ਰਹਿਮ ਤੇਰੇ ਵਾਰ ਕੋ ਪੌੜੀ ਦੂਹਾ ਕਦਾਰਾ ਮੋ ਜੁੜੇ ਸੱਟ ਪਈ ਜਮਤਾਨ ਕੋ ਤਦ ਖਿੰਗ ਨਸੰਭ ਨਚਾਇਆ ਡਾਲ ਉਪਰ ਬਰਗਸਤਾਨ ਕੋ ਫੜੀ ਬਿਲਾੰਦ ਮੰਗਾਇ ਉਸ ਫਰਮਾਇਸ ਕਰ ਮਲਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਕਤਨ ਕਾਣ ਕੋ ਅੱਗੇ ਤੇਗਵ ਗਾਈ ਦੁਰਗਸਾ ਬੜ ਸੁੰਬਨ ਬਹੀ ਪਲਾਣ ਕੋ ਰੜਕੀ ਜਾਏ ਕੈ ਧਰਤ ਕੋ ਬੜ ਪਾਖਰ ਬੜ ਕ ਕਾਣ ਕੋ ਬੀਰ ਪਲਾਣ ਉਡ ਗਿਆ ਕਰ ਸਦਾ ਸੁੰਬ ਸੁਜਾਨ ਕੋ ਸਬਾ ਸੁਨੋਣੇ ਖਾਨ ਕੋ ਸਦ ਸਬਾਸ ਤੇਰੇ ਤਾਨ ਕੋ ਤਾਰੀਫਾਂ ਪਾਂਚ ਬਾਣ ਕੋ ਸਦ ਰਹਿਮਤ ਕੈਫਾ ਖਾਨ ਕੋ ਸਦ ਰਹਿਮਤੁਰੇਨ ਜਾਣ ਕੋ ਪੌੜੀ ਦੁਰਗਾ ਤੇ ਦਾਨ ਵੀ ਗਏ ਸੰਗਰ ਕਥੇ ਔਰ ਉੱਠੇ ਸੂਰਮੇ ਆਏ ਢਾਹੇ ਮੱਥੇ ਕੱਟ ਤਫੰਗੀ ਕੈਬਰੀ ਦਲ ਸਾਹਿਬ ਨੇ ਕਥੇ ਵੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ ਪੌੜੀ ਦੋਹਾਂ ਤੰਦਾਰਾ ਮੋਜੜੇ ਦਲ ਘੁਰੇ ਨਗਾਰੇ ਔਰ ਆਏ ਸੂਰਮੇ ਸਰਦਾਰ ਰਣਿਆਰੇ ਲੈ ਲੈ ਤੇਗਾ ਵਰਸ਼ੀਆਂ ਹਥਿਆਰੋ ਭਾਰੇ ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਨਾਰ ਕੋ ਲੈ ਕੇ ਵਰਸ਼ੀ ਦੁਰਗਾ ਸਾਹਿਬ ਉਹਦਾਨੋ ਮਾਰੇ ਚੜੇ ਰੱਥੀ ਗਜ ਕੋੜੀ ਮਾਰ ਭੋਏ ਤੇ ਡਾਰੇ ਜਣ ਹਲਵਾਈ ਸੀ ਖਨਾਲ ਬਿਨ ਵੜੇ ਉਤਾਰੇ ਪੌੜੀ ਦੋ ਕਿਨਾਰਾ ਮੂੰ ਜੁੜੇ ਨਾਲ ਤੋਂ ਸਾਂ ਪਾਰੀ ਲਈ ਪਗੋਤੀ ਦੁਰਗਸਾ ਵਣ ਜਾਗਣ ਪਾਰੀ ਲਾਈ ਰਾਜੇ ਸੰਬਨੋਂ ਰਤ ਪੀਏ ਪਿਆਰੀ ਸੁਮ ਫਲਣ ਉ ਡਗਿਆ ਉਪਮਾ ਵਿਚਾਰੀ ਡੋਬ ਰਤ ਨਾਲੋਂ ਨਿਕਲੀ ਬਰਸ਼ੀਦੋ ਧਾਰੀ ਜਾਰ ਜਾਦੀ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਤੇ ਦਾਨ ਵੀ ਪੇੜ ਪਿਆ ਸਬਾਹੀ ਸ਼ਸਤਰ ਪਜੂਤੇ ਦੁਰਗ ਸਾਖਐ ਸਭ ਨੀ ਥਾਹੀ ਸੁਮਨ ਸੁਮ ਸੰਘਾਰਿਆ ਵਥ ਜੈ ਹੈ ਸਾਹੀ ਫੌਜਾਂ ਰਕਸ ਆਰੀਆਂ ਵਿਖ ਰਵਨ ਤਾਹੀ ਮੋਹ ਕੁੜੂਚੇ ਕਹਾ ਦੇ ਛੜ ਕੋੜੇ ਰਾਹੀ ਪਜਦੇ ਹੋਏ ਮਾਰੀਆਂ ਨ ਮੁਰ ਝੱਕ ਨਾਹੀ ਪੌੜੀ ਸੁਮਨ ਸੁਮ ਪਠਾਇਆ ਜਮ ਦੇ ਧਾਮ ਨੋ ਇੰਦਰ ਸਦ ਬੁਲਾਇ ਰਾਜ ਅਭਿਪੇਖ ਨੋ ਸਿਰ ਪਰ ਛਤਰ ਫਰਾਇਆ ਰਾਜ ਇੰਦਰ ਦੇ ਚੌਦੀ ਲੋਕੀ ਛਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇ ਜਿਨੇ ਗਾਇਆ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇ ਜਿਨੇ ਇਹ ਗਾਇਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ